ਸਰਕਾਰੇ ਜਿਹੜਾ ਮੇਰਾ ਪੁਰਤਾ ਪੜਨਾ ਪੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਤਾ ਦੇ ਦਿਓ ਉਹਦਾ ਕੋਈ ਕਸੂਰ ਕੱਢੋ ਤੇ ਉਹਦੇ ਬਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਉਹਦੇ ਬਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹਾਂ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਉਹਦੇ ਬਾਰੇ ਮੈਂ ਜਾਣ ਨੂੰ ਪਿਆਰ ਹੋ ਅੁਰਜੀਤ ਖਾਸਾ ਬੈ ਗੁਰਜੀ ਤੇ ਕਿਹਦੀ ਟੱਕਰ ਤੇ ਬਾਹਰ ਰਹਿਣਾਂ ਤੋ ਕੋ ਸਾਡਾ ਸਾਥ ਦੇ ਸੱਚੇ ਪੱਖ ਜਿਹੜਾ ਇਹ ਸਾਡੇ ਦੇ ਦੋਸਤ ਆਇਆ ਉਹ ਗੱਲ ਸੁਣ ਲੱਗਿਆ ਉਹਦਾ ਮੁੰਡਾ ਸੱਚੀ ਗੱਲ ਬੋਲਦਾ ਹੈ ਪਰ ਸਾਥ ਦੇਣੋਂ ਕੋਹ ਸਾਰੀਆਂ ਪਾਰਟੀਆਂ ਨੇ ਬਹਣੇ ਇਹ ਮੇਰਾ ਪੁੱਤ ਪੰਨਾ ਅੰਨਾ ਸਿੱਧੂ ਬਗਲੇ ਉਹਦੇ ਬਾਰੇ ਮੈਨੂੰ ਸਹਰਾ ਦੇ ਦੇ ਉਹਦਾ ਕੋਈ ਕਸੂਰ ਕੱਢੋ ਤੇ ਹੋਰੇ ਵਾਰੇ ਮੈਨੂੰ ਤੋੜ ਦਿਓ ਮੈਨੂੰ ਤੋੜ ਦਿਓ ਤੇ ਵਾਰੇ ਮੈਂ ਜਾ ਕੇ ਬਿਲਕੁਲ ਖੁਸ਼ ਹੋਇਆ ਉਹਨੂੰ ਛੱਡ ਦਿਓ ਉਹਨੂੰ ਛੱਡ ਦਿਓ ਹੋਰੇ ਵਾਰੇ ਮੈਂ ਜਾਣ ਨੂੰ ਪਿਆਰ ਗੁਰੂ ਜੀ ਦਾ ਖਾਸਾ ਹੈ ਗੁਰੂ ਜੀ ਤੇ ਕਿਹੜੀ ਟੋਪਾ ਤੇ ਬਾਹਰ ਹੈ ਨਾ ਤੋ ਕੋ ਸਾਡਾ ਸਾਥ ਦੇ ਸੱਚੇ ਪੱਖ ਜਿਹੜਾ ਇਹ ਅੱਗੇ ਤੇ ਦੋਸਤਾਂ ਉਹ ਕੱਲ੍ਹ ਤੋਂ ਲੱਗੇ ਐਡਾ ਮੰਦਾ ਸੱਚੀ ਗੱਲ ਬੋਲਦਾ ਤੇ ਸਾਥ ਦੇ ਲੋਕੋ ਸਾਰਿਆਂ ਪਾਰਕਿਆਂ ਨੂੰ ਕਹਿੰਦੇ ਸਾਰੇ ਲੋਕਾਂ ਨੂੰ ਕਹਿੰਦਾ ਸਾਰੇ ਕੰਝਾ